ਚਾਰ ਵੋਟਾਂ ਲਈ ਉਹਨਾਂ ਪੋਲੀਟੀਕਲ ਬੰਦਿਆਂ ਦੀ, ਸਿਆਸੀ ਲੋਕਾਂ ਦੀ ਅੱਜ ਜ਼ਮੀਰ ਮਰ ਚੁੱਕੀ ਹੈ। ਉਸ ਬੱਚੇ ਦੇ ਹੱਕ 'ਚ ਕੋਈ ਵੀ ਸਿਆਸੀ ਬੰਦਾ ਜਿਹੜਾ ਬੋਲਦਾ ਨਹੀਂ, ਨਹੀਂ ਬਹੁਤ ਬੰਦੇ ਭੌਂਕਦੇ ਆ ਇਹ। ਕਿ ਹੁਣ ਇੱਕ ਦਿਨ ਨੇਪਾਲ ਵਾਲਾ ਕੰਮ ਜਾਂ ਅਸਾਮ ਵਾਲਾ ਕੰਮ ਨਾ ਹੋ ਜੇ, ਇਹਨਾਂ ਨੂੰ ਡੰਡੇ ਲੈ ਕੇ ਕੁੱਟਣ ਦੇ ਡਾਂਗੇ ਕਰਕੇ ਇਹਨਾਂ ਨੂੰ ਨਦੀਆਂ ਨਹਿਰਾਂ 'ਚ ਗੇਰਿਆ ਜਾਵੇ। ਜਿਵੇਂ ਹੁਣ ਇਸ ਨੇ ਦਰਿੰਦਗੀ ਕਰੀ ਹੈ, ਇਹਨੂੰ ਫਾਂਸੀ ਦੀ ਸਜ਼ਾ ਹੋ ਜਾਏ, ਮੁੜ ਕੇ ਕੋਈ ਇਹ ਮੈਨੂੰ ਲੱਗਦੀ ਕੰਮ ਨਹੀਂ ਹੋਊਗਾ, ਮੁੜ ਕੇ ਵਾਰਦਾਤ ਨਹੀਂ ਹੋਊਗੀ। ਜਾਨਵਰ ਬੱਚੇ ਤੋਂ ਬਚਾ ਕੇ ਆਪ ਜਾਨਵਰ ਲੰਘਦੇ ਨੇ, ਪਰ ਇੱਥੇ ਤਾਂ ਜਿਹੜੇ ਲੋਕ ਨੇ, ਜਿਹੜੇ ਜੁਰਮ ਕਰਨ ਵਾਲੇ ਸਾਡੇ ਲੋਕ ਨੇ, ਉਹ ਦੇਖੋ ਕਿਵੇਂ ਬੱਚਿਆਂ ਨਾਲ ਦਰਿੰਦਗੀ ਕਰਕੇ ਉਹਨਾਂ ਨੂੰ ਜਿਹੜਾ ਮੌਤ ਦੇ ਘਾਟ ਉਤਾਰਿਆ ਜਾਂਦਾ। ਦੋ ਕਲੋਨੀਆਂ 'ਚ ਜਿਹੜੀ ਪ੍ਰਵਾਸੀ ਚਲਾ ਰਹੇ ਨੇ, ਪ੍ਰਵਾਸੀਆਂ ਦੀ ਪੰਚਾਇਤ ਹੈ। ਜਦੋਂ ਪ੍ਰਵਾਸੀਆਂ ਦੀ ਪੰਚਾਇਤ ਹੈ, ਦੱਸੋ ਹੋਰ ਕਰਨਗੇ, ਫੈਸਲਾ ਕੌਣ ਲਊਗਾ ਉੱਥੇ?
ਜਿਵੇਂ ਹੁਸ਼ਿਆਰਪੁਰ ਦੇ ਵਿੱਚ ਇੱਕ 5 ਸਾਲ ਦੇ ਬੱਚੇ ਦੇ ਨਾਲ ਪਹਿਲਾਂ ਕੁਕਰਮ ਕੀਤਾ ਗਿਆ ਤੇ ਬਾਅਦ ਦੇ ਵਿੱਚ ਉਸ ਦਾ ਇੱਕ ਪ੍ਰਵਾਸੀ ਵੱਲੋਂ ਕਤਲ ਕਰ ਦਿੱਤਾ ਗਿਆ। ਅੱਜ ਪੰਜਾਬ ਪੂਰਾ ਇਕਜੁੱਟ ਹੋ ਕੇ ਨਾਲ ਖੜਾ ਹੈ ਤੇ ਕਹਿੰਦਾ ਹੈ ਕਿ ਉਸ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਇਲਾਕੇ ਦੇ ਵਿੱਚ 25 ਪਿੰਡਾਂ ਨੇ ਇੱਕ ਮਤਾ ਵੀ ਪਾਇਆ ਹੈ ਕਿ ਪ੍ਰਵਾਸੀਆਂ ਨੂੰ ਪਿੰਡਾਂ ਚੋਂ ਬਾਹਰ ਕੱਢਿਆ ਜਾਵੇ। ਸੋ ਇਸ ਸਮੇਂ ਬੈਠੇ ਹੋਏ ਹਾਂ ਅਸੀਂ ਮੋਹਾਲੀ ਦੇ ਵਿੱਚ ਸੱਤ ਫੇਜ਼ ਦੀਆਂ ਲਾਈਟਾਂ ਤੇ ਮੋਰਚੇ ਤੇ ਬੈਠੇ ਹੋਏ ਹਾਂ। ਸਾਡੇ ਬਲਵਿੰਦਰ ਸਿੰਘ ਕੁੰਬੜਾ ਜੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਿਆ, ਕਿਉਂਕਿ ਇੱਥੇ ਉਹਨਾਂ ਨੇ ਵੀ ਬੜੇ ਕਾਫੀ ਮੋਰਚੇ ਖੋਲੇ ਸੀ ਪਹਿਲਾਂ। ਜੇ ਕੁੰਬੜਾ ਦੀ ਗੱਲ ਕਰ ਲਈਏ, ਉੱਥੇ ਵੀ ਯਾਨੀ ਦੋ ਨੌਜਵਾਨਾਂ ਦਾ ਕਤਲ ਹੋਇਆ ਸੀ ਪ੍ਰਵਾਸੀਆਂ ਵੱਲੋਂ। ਸੋ ਉਸੇ ਤੇ ਅੱਜ ਚਰਚਾ ਰਹੇਗੀ, ਸੋ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲਵਿੰਦਰ ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਤੁਸੀਂ ਪਹਿਲਾਂ ਵੀ ਕਈ ਮੋਰਚੇ ਖੋਲੇ ਆ, ਕਈ ਯਾਨੀ ਹੱਕਾਂ ਦੇ ਲਈ, ਜਿਵੇਂ ਪ੍ਰਵਾਸੀਆਂ ਨੇ ਪਹਿਲਾਂ ਕਤਲ ਵੀ ਕੀਤੇ ਨੇ, ਯਾਨੀ ਤੁਹਾਡੇ ਕੋਲ ਤਾਂ ਵੈਸੇ ਵੀ ਲੋਕ ਆਉਂਦੇ ਰਹਿੰਦੇ। ਅੱਜ ਇਸ ਕੇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇੱਕ 5 ਸਾਲ ਦੇ ਬੱਚੇ ਦੇ ਨਾਲ ਜੋ ਵੀ ਹੋਇਆ, ਇੱਕ ਰੂਹ ਕੰਬ ਜਾਂਦੀ ਹੈ।
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੁਸੀਂ ਜਦੋਂ ਵੀ ਕੋਈ ਅਜਿਹੀ ਮਾੜੀ ਘਟਨਾ, ਕ੍ਰਾਈਮ, ਠੱਗੀ ਠੋਰੀ ਹੁੰਦੀ ਹੈ, ਤੁਹਾਡੇ ਚੈਨਲ ਰਾਹੀਂ ਅਸੀਂ ਰੱਬ ਵਰਗੇ ਸਰੋਤਿਆਂ ਤੱਕ, ਜਿਹੜੇ ਘਰੇ ਬੈਠੇ ਸਾਡੀ ਆਵਾਜ਼ ਸੁਣ ਰਹੇ ਨੇ, ਸਾਨੂੰ ਦੇਖ ਰਹੇ ਨੇ, ਉਹਨਾਂ ਦਾ ਤੇ ਸਰਕਾਰ ਦਾ ਤੇ ਪ੍ਰਸ਼ਾਸਨ ਤੱਕ ਤੁਸੀਂ ਇਹ ਜਿਹੜੀ ਸਾਡੀ ਆਵਾਜ਼ ਪਹੁੰਚਾਉਣ ਦਾ ਇੱਕ ਬਹੁਤ ਵੱਡਾ ਯੋਗਦਾਨ ਪਾਉਂਦੇ, ਤਾਂ ਕਿ ਲੋਕਾਂ ਨੂੰ, ਪਬਲਿਕ ਨੂੰ ਤੁਹਾਡੇ ਰਾਹੀਂ ਰਿਲੀਫ ਮਿਲਣੇ ਦੀ ਕੁਛ ਨਾ ਕੁਛ ਤੁਹਾਡਾ ਸਹਾਰਾ ਲੈ ਕੇ ਮਦਦ ਮਿਲ ਜਾਂਦੀ ਹੈ। ਤੇ ਗੱਲ ਕਰ ਲਈਏ ਅੱਜ ਦੇ ਸਬਜੈਕਟ ਦੀ, ਜਿਵੇਂ 5 ਸਾਲਾ ਬੱਚੇ ਦੀ ਜ਼ਿਲ੍ਹਾ ਹੁਸ਼ਿਆਰਪੁਰ 'ਚ ਕਿਵੇਂ ਮੌਤ ਹੁੰਦੀ ਹੈ, ਕਿਵੇਂ ਦਰਿੰਦਗੀ ਉਹਦੇ ਨਾਲ ਹੁੰਦੀ ਹੈ, ਜੋ ਕੁਕਰਮ ਕੀਤਾ, ਤੇ ਐਦਾਂ ਦਾ ਕੋਈ ਮੈਂ ਕਹਿੰਦਾ ਜਾਨਵਰ ਵੀ ਨਹੀਂ ਹੁੰਦਾ। ਬਹੁਤ ਹੀ ਨਿੰਦਣਯੋਗ ਘਟਨਾ, ਜਿਸ ਨੂੰ ਅਸੀਂ ਬਿਆਨ ਵੀ ਨਹੀਂ ਕਰ ਸਕਦੇ ਇਸ ਘਟਨਾ ਨੂੰ। ਇਹ ਪਹਿਲੀ ਘਟਨਾ ਨਹੀਂ ਹੈ, ਪਹਿਲਾਂ ਵੀ ਬਹੁਤ ਸਾਰੀਆਂ ਘਟਨਾ ਜਿਹੜੀਆਂ ਹੋ ਚੁੱਕੀਆਂ ਨੇ। ਪਰ ਜਦੋਂ ਜਿਵੇਂ ਗੱਲ ਕਰ ਲਈਏ ਪਿੰਡ ਕੁੰਬੜੇ ਦੀ, ਮੇਰੇ ਆਪਣੇ ਪਿੰਡ ਕੁੰਬੜੇ ਦੇ ਹਲੇ ਇੱਕ ਸਾਲ ਪੂਰਾ ਨਹੀਂ ਹੋਇਆ, ਪਿਛਲੇ 11ਵੇਂ ਮਹੀਨੇ ਦੀ, 11ਵਾਂ ਮਹੀਨਾ ਸੀ ਪਿਛਲਾ 24 ਚ, ਜਦੋਂ ਦੋ ਮੁੰਡਿਆਂ ਦਾ ਕਤਲ, ਸ਼ਰੇਆਮ ਕਤਲ, ਪਿੰਡ ਜਾ ਕੇ ਸ਼ਰੇਆਮ ਜਿਹੜਾ ਪ੍ਰਵਾਸੀਆਂ ਵਾਂਗੂ ਕਤਲ ਕੀਤਾ ਸੀ। ਕਤਲ ਤੋਂ ਬਾਅਦ ਉਹਨਾਂ ਨੂੰ ਫੜਾਉਣ ਲਈ ਫਿਰ ਅਸੀਂ ਏਅਰਪੋਰਟ ਰੋਡ 3 ਦਿਨ ਜਾਮ ਰੱਖਿਆ। ਜਦੋਂ 3 ਦਿਨ ਰੋਡ ਜਾਮ ਰੱਖਿਆ, ਉੱਥੇ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਆਈਆਂ, ਸਿਆਸੀ ਪਾਰਟੀਆਂ ਜਾਂ ਪੋਲੀਟੀਕਲ ਲੋਕ ਆਏ, ਹੋਰ ਬਹੁਤ ਸਾਰਾ ਹੋਇਆ ਗੁਣਗਾਨ। ਸਰਕਾਰ ਉਸ ਕੇਸ 'ਚ ਵੀ ਬਹੁਤ ਬੁਰੀ ਤਰ੍ਹਾਂ ਫੇਲ ਹੋਈ ਹੈ। ਜਿਨ੍ਹਾਂ ਨੇ ਕਿਹਾ ਸੀ ਵੀ ਤੁਹਾਨੂੰ ਕਰੋੜ ਕਰੋੜ ਰੁਪਈਆ ਵੀ ਮਿਲੂਗਾ ਜੀ, 25-25 ਲੱਖ ਰੁਪਈਆ ਮਿਲੂਗਾ, ਕਦੀ 30-30 ਲੱਖ ਰੁਪਈਆ ਕਹਿ ਦੇਣ, ਕਦੇ ਇੱਕ ਪਰਿਵਾਰ ਨੂੰ ਨੌਕਰੀ ਕਰ ਦੇਣ, ਪਰ ਸਰਕਾਰ ਬੁਰੀ ਤਰ੍ਹਾਂ ਉਹ 'ਚ ਫੇਲ ਹੋਈ ਹੈ। ਕੋਈ ਆਨਾ ਸਰਕਾਰ ਵੱਲੋਂ ਨਹੀਂ, ਸਿਰਫ ਇੱਕ ਰੈੱਡ ਕਰਾਸ ਵੱਲੋਂ ਪੈਸੇ ਦਿੱਤੇ ਗਏ। ਇੱਕ ਪਰਿਵਾਰ ਨੂੰ 4 ਲੱਖ ਰੁਪਈਆ ਜਾਂ 5 ਲੱਖ ਰੁਪਈਆ ਮਿਲਿਆ ਰੈੱਡ ਕਰਾਸ ਦਾ। ਦੂਜੇ ਨੂੰ ਅਸੀਂ SC ST act ਲਵਾ ਕੇ ਇੱਕ ਬੱਚੇ ਨੂੰ 8.5 ਲੱਖ ਰੁਪਈਆ SC ST act ਦਾ ਤੇ 2 ਲੱਖ ਰੁਪਈਆ ਉਹਨੂੰ ਰੈੱਡ ਕਰਾਸ ਦਾ ਮਿਲਿਆ। ਸਰਕਾਰ ਉਹਦੇ ਬੁਰੀ ਤਰ੍ਹਾਂ ਫੇਲ ਹੋਇਆ। ਇੱਥੇ ਦਾ ਪ੍ਰਸ਼ਾਸਨ, ਮੋਹਾਲੀ ਦਾ DC, SDM ਤੇ ਇੱਥੇ ਦਾ MLA ਬੁਰੀ ਤਰ੍ਹਾਂ ਫੇਲ ਹੋਇਆ ਉਸ ਕੇਸ 'ਚ। ਤੇ ਅਸੀਂ ਗੱਲ ਕਰ ਲਈਏ ਇਸ ਬੱਚੇ ਦੀ, ਜਿਵੇਂ ਬੱਚੇ ਨਾਲ ਕੁਕਰਮ ਹੁੰਦਾ ਹੈ, ਅੱਜ ਸਾਰੇ ਹੀ ਪ੍ਰੈਸ, ਮੀਡੀਆ, ਪੂਰਾ ਪੰਜਾਬ ਉਸ ਬੱਚੇ ਦੀ ਹਮਦਰਦੀ ਕਰਕੇ, ਬੱਚਾ ਹੋਣ ਕਰਕੇ ਪੂਰਾ, ਮੈਨੂੰ ਲੱਗਦੀ ਸਾਰਾ ਦਿਨ ਕੋਈ ਟੀਵੀ ਚੈਨਲ ਇਹ ਜਿਹਾ ਨਹੀਂ ਜਿਹਤੇ ਨਾ ਉਸ ਬੱਚੇ ਦੀ ਖਬਰ ਚੱਲਦੀ ਹੋਵੇ। ਪਰ ਅਸੀਂ ਬਹੁਤ ਹੀ ਨਿੰਦਣਯੋਗ ਗੱਲ ਹੈ ਵੀ ਜਦੋਂ ਘਟਨਾ ਤੇ ਘਟਨਾ, ਸਾਡੇ ਜਿਹੜੇ ਸਿਆਸੀ ਲੋਕ ਨੇ, ਸਾਡੇ MP ਨੇ, MLA ਨੇ, ਮੁੱਖ ਮੰਤਰੀ ਨੇ, ਉਪ ਮੁੱਖ ਮੰਤਰੀ ਨੇ ਤੇ ਸਾਡੇ ਸਾਬਕਾ ਮੁੱਖ ਮੰਤਰੀ ਨੇ, ਕਿਸੇ ਬੰਦੇ ਦੀ ਅੱਜ ਤੱਕ ਆਵਾਜ਼ ਨਹੀਂ ਨਿਕਲਦੀ, ਸਿਰਫ ਤਾਂ ਸਿਰਫ ਵੋਟਾਂ ਨੂੰ ਦੇਖ ਕੇ ਵੀ ਪ੍ਰਵਾਸੀ ਲੋਕਾਂ ਦੀਆਂ ਵੋਟਾਂ ਉਹਨਾਂ ਨੂੰ ਚਾਹੀਦੀਆਂ। ਚਾਹੇ 2027 ਦੀ ਗੱਲ ਕਰ ਲਓ ਜਾਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਕਰ ਲਓ, ਕਿਤੇ ਵੀ ਚਾਰ ਵੋਟਾਂ ਲਈ ਉਹਨਾਂ ਪੋਲੀਟੀਕਲ ਬੰਦਿਆਂ ਦੀ, ਸਿਆਸੀ ਲੋਕਾਂ ਦੀ ਅੱਜ ਜ਼ਮੀਰ ਮਰ ਚੁੱਕੀ ਹੈ। ਉਸ ਬੱਚੇ ਦੇ ਹੱਕ 'ਚ ਕੋਈ ਵੀ ਸਿਆਸੀ ਬੰਦਾ ਜਿਹੜਾ ਬੋਲਦਾ ਨਹੀਂ। ਨਹੀਂ, ਬਹੁਤ ਬੰਦੇ ਭੌਂਕਦੇ ਆ, ਇਹ ਬਹੁਤ ਦੂਰ ਦੂਰ ਜਾ ਕੇ ਭੌਂਕਦੇ ਆ, ਪਰ ਉਸ ਬੱਚੇ ਦੇ ਹੱਕ 'ਚ ਮੈਨੂੰ ਨਹੀਂ ਕੋਈ ਭੌਂਕਦਾ ਦਿਖਿਆ ਅੱਜ ਤੱਕ, ਮੁੱਖ ਮੰਤਰੀ ਜਾਂ ਉਪ ਮੁੱਖ ਮੰਤਰੀ, ਤਾਂ ਕਿ ਇਹਨਾਂ ਨੂੰ ਵੋਟਾਂ ਦੀ ਲੋੜ ਹੈ ਜੀ।
ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਆਮ ਜਨਤਾ ਹੀ ਬੋਲੀ ਜਾ ਰਹੀ ਹੈ, ਸੜਕਾਂ ਤੇ ਉਤਰ ਰਹੀ ਹੈ ਕਿ ਇਨਸਾਫ ਚਾਹੀਦਾ ਹੈ, ਪਰ ਅੱਜ ਜਿਹੜਾ ਲੀਡਰ ਨਹੀਂ ਬੋਲ ਪਾ ਰਹੇ ਹੈਗੇ, ਤੁਹਾਨੂੰ ਕੀ ਲੱਗਦਾ ਕਿ ਕਿਤੇ ਨਾ ਕਿਤੇ ਪ੍ਰਵਾਸੀ ਪੰਜਾਬ 'ਚ ਵੱਧ ਰਹੇ ਨੇ ਤੇ ਪੰਜਾਬੀ ਘਟ ਰਹੇ ਨੇ, ਕਿਤੇ ਨਾ ਕਿਤੇ ਵੋਟਾਂ ਨੂੰ ਲੈ ਕੇ ਇਹ ਸਾਰਾ ਕੁਝ ਤਾਂ ਨਹੀਂ ਬੋਲਿਆ ਜਾਂਦਾ?
ਇਹ ਲੋਕ, ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ, ਇਹ ਲੋਕ ਸਮਝ ਲੈਣ ਜੋ ਨੇਪਾਲ 'ਚ ਹੋਈ ਹੈ, ਇਹ ਲੋਕ ਸਮਝ ਲੈਣ ਜੋ ਅਸਾਮ 'ਚ ਹੋਈ ਹੈ, ਕਿੰਨੀ ਦੇਰ ਇਹ ਚੁੱਪ ਰਹਿਣਗੇ? ਇੱਕ ਦਿਨ ਲੋਕਾਂ ਨੂੰ ਜੇ ਨਾ ਕਿਸੇ ਸਰਕਾਰ ਨੇ, ਨਾ ਕਿਸੇ ਮੰਤਰੀ ਨੇ, ਨਾ ਕਿਸੇ MP MLA ਨੇ, ਨਾ ਪ੍ਰਧਾਨ ਮੰਤਰੀ ਨੇ ਸੁਣੀ, ਇੱਕ ਦਿਨ ਨੇਪਾਲ ਵਾਲਾ ਕੰਮ ਜਾਂ ਅਸਾਮ ਵਾਲਾ ਕੰਮ ਨਾ ਹੋ ਜੇ, ਇਹਨਾਂ ਨੂੰ ਡੰਡੇ ਲੈ ਕੇ ਕੁੱਟਣ ਦੇ ਨੰਗੇ ਕਰਕੇ ਇਹਨਾਂ ਨੂੰ ਨਦੀਆਂ ਨਹਿਰਾਂ 'ਚ ਗੇਰਿਆ ਜਾਵੇ। ਇਹ ਵੀ ਉਦਾਹਰਨ ਹੈ। ਜੇਕਰ ਲੋਕ ਹਾਲੇ ਦੇਖ ਰਹੇ ਨੇ, ਲੋਕਾਂ ਦਾ ਜਿਹੜਾ ਸਬਰ ਦਾ ਪਿਆਲਾ ਉਹ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ, ਫੁੱਟਦਾ ਜਾ ਰਿਹਾ, ਤਾਂ ਕਿ ਕਿਤੇ ਪਾਸੇ ਵੀ ਕਿਸੇ ਬੰਦੇ ਦੀ ਸੁਣਾਈ ਨਹੀਂ ਹੁੰਦੀ। ਕੋਰਟਾਂ ਕਚਹਿਰੀਆਂ 'ਚ ਚਲੇ ਜਾਓ, ਅਦਾਲਤਾਂ 'ਚ ਚਲੇ ਜਾਓ, 33 ਸਾਲ ਬਾਅਦ ਨਿਆਂ ਮਿਲਿਆ ਜੀ। ਜਦੋਂ ਆਂਦੀ ਖਬਰ ਵੀ 33 ਸਾਲ ਬਾਅਦ ਨਿਆਂ ਮਿਲ ਰਿਹਾ, ਦੱਸੋ ਕਿਹੜਾ ਨਿਆਂ ਹੈ, ਕਿਹੜਾ ਇਨਸਾਫ ਹੈ? ਉਧਰ ਬੰਦਾ ਮੌਤ ਦੇ ਕਿਨਾਰੇ ਚਲੇ ਜਾਂਦਾ, ਦੋਸ਼ੀ, ਅੱਧੇ ਦੋਸ਼ੀ ਮਰ ਜਾਂਦੇ ਨੇ। ਜੇ ਉਸ ਕੇਸ 'ਚ 10 ਬੰਦੇ ਇਨਵੋਲਵ ਹੁੰਦੇ ਨੇ, ਪੰਜ ਬੰਦਿਆਂ ਦੀ ਡੈਥ ਹੋ ਜਾਂਦੀ, ਪੰਜ ਬੰਦੇ ਜਿੰਦੇ ਰਹਿ ਜਾਂਦੇ। ਪੰਜ ਬੰਦੇ ਵੀ ਉਹ ਆ ਜਿਨ੍ਹਾਂ ਦੇ 2-2, 4-4 ਸਾਲ ਹੋਰ ਬਕਾਇਆ ਰਹਿੰਦੇ ਹੋਣੇ। ਕਿਹੜੀ ਸਜ਼ਾ ਹੋਈ ਦੱਸੋ ਉਹਨੂੰ? ਤਾਂ ਕਿ ਜਿਹੜੀ ਸਾਡੀ ਸਿਆਸੀ ਜਿਹੜੀ ਪ੍ਰਕਿਰਿਆ, ਇਨਸਾਫ ਦੀ ਪ੍ਰਕਿਰਿਆ, ਕੋਰਟ ਦੀ ਪ੍ਰਕਿਰਿਆ, ਉਹ ਟ੍ਰਾਇਲ ਜਿਹੜਾ ਜਲਦੀ ਹੋਣਾ ਚਾਹੀਦਾ, ਛੇਤੀ ਹੋਣਾ ਚਾਹੀਦਾ। ਇਹ ਨਾ ਹੋਵੇ ਇੱਥੇ 33 ਸਾਲ ਬਾਅਦ, 40 ਸਾਲ ਬਾਅਦ, ਜਿਉਂ-ਜਿਉਂ ਡਿਲੇ ਹੁੰਦੀ ਹੈ, ਕ੍ਰਾਈਮ ਵੱਧਦਾ ਜਾ ਰਿਹਾ।
ਜਦੋਂ ਕੋਰਟ ਕਚਹਿਰੀਆਂ ਸਹੀ ਫੈਸਲੇ ਲੈਣ ਲੱਗ ਗਈਆਂ, ਥੋੜ੍ਹੇ ਸਮੇਂ 'ਚ ਲੈਣ ਲੱਗ ਗਈਆਂ, ਜਿਵੇਂ ਹੁਣ ਇਸ ਨੇ ਦਰਿੰਦਗੀ ਕਰੀ ਹੈ, ਇਹਨੂੰ ਫਾਂਸੀ ਦੀ ਸਜ਼ਾ ਹੋ ਜਾਏ, ਮੁੜ ਕੇ ਕੋਈ ਇਹ ਮੈਨੂੰ ਲੱਗਦੀ ਕੰਮ ਨਹੀਂ ਹੋਊਗਾ, ਮੁੜ ਕੇ ਵਾਰਦਾਤ ਨਹੀਂ ਹੋਊਗੀ। ਪਰ ਜੇ ਇਸੇ ਬੰਦੇ ਨੂੰ ਫੜ ਕੇ ਅਰੈਸਟ ਕਰ ਲਿਆ ਜੀ, ਉਹਦੀ 6 ਮਹੀਨੇ ਨੂੰ 5 ਨੂੰ ਜ਼ਮਾਨਤ ਹੋ ਜੂਗੀ ਜੀ, 15 ਸਾਲ ਉਹ ਕੇਸ ਚੱਲੂਗਾ ਜੀ। ਦੱਸੋ ਕਿਹੜਾ ਨਿਆਂ ਹੈ, ਕਿਹੜਾ ਇਨਸਾਫ ਹੈ? ਜੇ ਬੰਦੇ ਨੇ ਮਾਰਿਆ, ਉਹਨੇ ਆਪਣਾ ਜੁਰਮ ਕਬੂਲ ਕਰਿਆ, ਉਹਨੂੰ ਫਾਂਸੀ ਦਿਓ ਜਾਂ ਚੌਂਕ 'ਚ ਖੜ੍ਹ ਕੇ ਗੋਲੀ ਮਾਰ ਦਿਓ, ਤਾਂ ਕਿ ਹੋਰ ਕੋਈ ਮੁੜ ਕੇ ਇਹੋ ਜਿਹਾ ਮਰਡਰ ਨਾ ਹੋ ਜੇ, ਬੱਚੇ ਦਾ ਨਾ ਹੋ ਜੇ। ਬੱਚੇ ਨੂੰ ਤਾਂ ਇੱਥੇ ਤੱਕ ਜੇ ਜਾਨਵਰ ਹੋਣਾ, ਸਾਂਢ ਝੋਟਾ ਹੋਏ, ਸ਼ੇਰ ਹੋਏ, ਬੱਚੇ ਨੂੰ ਦੇਖ ਕੇ ਉਹ ਵੀ ਸ਼ਾਇਦ ਛੱਡ ਦਿੰਦੇ ਹੋਣਗੇ ਵੀ ਇਹ ਬੱਚਾ ਹੈ। ਬੱਚੇ ਕਰਕੇ ਮੈਂ ਬਹੁਤ ਦੇਖਿਆ ਪਿੱਛੇ ਬਲਦਾਂ ਦਾ, ਝੋਟਿਆਂ ਦਾ, ਜਦੋਂ ਜਾਂਦੇ ਹੁੰਦੇ ਜਾਨਵਰ ਬੱਚੇ ਤੋਂ ਬਚਾ ਕੇ ਆਪ ਜਾਨਵਰ ਲੰਘਦੇ ਨੇ। ਪਰ ਇੱਥੇ ਤਾਂ ਜਿਹੜੇ ਲੋਕ ਨੇ, ਜਿਹੜੇ ਜੁਰਮ ਕਰਨ ਵਾਲੇ ਸਾਡੇ ਲੋਕ ਨੇ, ਉਹ ਦੇਖੋ ਕਿਵੇਂ ਬੱਚਿਆਂ ਨਾਲ ਦਰਿੰਦਗੀ ਕਰਕੇ ਉਹਨਾਂ ਨੂੰ ਜਿਹੜਾ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ।
ਅੱਛਾ, ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜਿਵੇਂ ਕਹਿੰਦੇ ਨੇ ਕਿ ਉਸ ਇਲਾਕੇ ਦੇ ਵਿੱਚ 25 ਪਿੰਡਾਂ ਨੇ ਮਤਾ ਪਾਇਆ ਕਿ ਪਿੰਡਾਂ ਦੇ ਵਿੱਚੋਂ ਪ੍ਰਵਾਸੀਆਂ ਨੂੰ ਕੱਢਿਆ ਜਾਵੇ, ਕਿਉਂਕਿ ਕਈ ਪਿੰਡਾਂ ਦੇ ਵਿੱਚ ਪਹਿਲਾਂ ਵੀ ਮਤੇ ਪਏ ਨੇ, ਪਰ ਇਹ ਜਿਹੜੇ ਕੇਸ ਨੇ ਉਹ ਕੋਰਟਾਂ ਦੇ ਵਿੱਚ ਚਲੇ ਗਏ।
ਮੈਂ ਮਾਨਯੋਗ ਚੀਫ ਜਸਟਿਸ ਨੂੰ, ਇਹ ਅਦਾਲਤਾਂ ਨੂੰ ਇਹੀ ਕਹਿਣਾ ਚਾਹੁੰਦਾ ਤੇ ਇੱਕ ਤਾਂ ਜਿਹੜੇ ਵਿਅਕਤੀ, ਦੇਖੋ ਜੀ, ਜੇ ਸਾਡਾ ਪੰਜਾਬ ਦਾ ਬਾਹਰ ਜਾ ਕੇ ਕੋਈ ਇਲਤ ਕਰਦਾ ਹੈ, ਗਲਤ ਕੰਮ ਕਰਦਾ ਹੈ, ਤਾਂ ਪੂਰੇ ਪੰਜਾਬ ਦਾ ਨਾਮ ਬਦਨਾਮ ਹੁੰਦਾ ਹੈ। ਕਰਦਾ ਤਾਂ ਇੱਕ ਵਿਅਕਤੀ ਹੈ, ਪਰ ਪੰਜਾਬੀਆਂ ਦਾ ਨਾਮ ਬਦਨਾਮ ਹੁੰਦਾ। ਅੱਜ ਜੇ ਦੋ ਭਈਏ, ਦੋ ਪ੍ਰਵਾਸੀ ਗਲਤ ਕੰਮ ਕਰਦੇ, ਪੂਰੇ ਬਿਹਾਰੀਆਂ ਦੇ, ਭਈਆਂ ਦਾ ਨਾਮ ਬਰਬਾਦ ਹੋਊਗਾ। ਇਸੇ ਕਰਕੇ ਅਸੀਂ ਸਾਡੇ ਜਿਹੜੇ ਲੋਕ ਨੇ, ਇਹਨਾਂ ਲੋਕਾਂ ਨੂੰ ਇਹੀ ਕਹੀਦਾ ਵੀ ਤੁਸੀਂ ਜਾ ਕੇ ਆਪਣੀ ਕੌਮ ਦਾ, ਆਪਣੀ ਮਜ਼ਹਬ ਦਾ, ਆਪਣੇ ਸਿੱਖੀ ਦਾ ਪ੍ਰਚਾਰ ਜਿਹੜਾ ਉਹ ਗਲਤ ਨਹੀਂ ਜਾਣਾ ਚਾਹੀਦਾ। ਜੇਕਰ ਇੱਕ ਬੰਦੇ ਦਾ ਕਲੰਕ ਹੈ, ਉਹ ਸਾਰੀ ਕੌਮ ਨੂੰ ਤੇ ਸਾਰੇ ਪੰਜਾਬ ਨੂੰ, ਸਾਡੇ ਇੰਡੀਆ ਦੇ ਲੋਕਾਂ ਨੂੰ ਕਲੰਕ ਲੱਗਦਾ ਹੈ। ਇਹਨਾਂ ਜਿਹੜੇ ਮਤੇ ਪਏ ਨੇ ਉਹ ਤੁਰੰਤ ਲਾਗੂ ਹੋਣ, ਲਾਗੂ ਹੋਣ ਤਾਂ ਕਿ ਅਗਲੇ ਲੋਕਾਂ ਨੂੰ ਵੀ ਸਿੱਖਿਆ ਮਿਲੇ। ਜਿਵੇਂ ਗੱਲ ਕਰ ਲਈਏ ਜਗਤਪੁਰੇ ਦੀ, ਜਗਤਪੁਰਾ ਪਿੰਡ 'ਚ ਪਿੱਛੇ ਰੌਲਾ ਪਿਆ, ਪਿੰਡ ਦੀ ਜਦੋਂ 700-800 ਵੋਟ ਹੋਣੀ, 2400-2500 ਪ੍ਰਵਾਸੀਆਂ ਦੀ ਬਣ ਗਈ। ਇੱਕ ਪੰਚਾਇਤ ਬਣੀ, ਪਿੰਡ ਵਾਸੀਆਂ ਨੇ ਰੌਲਾ ਪਾਇਆ ਵੀ ਜੇਕਰ ਵਾਧੂ ਵੋਟਾਂ ਆਈਆਂ ਉਹਨਾਂ ਦੀ ਪੰਚਾਇਤ ਉਹਨਾਂ ਦੀ ਬਣ ਜਾਣੀ, ਸਾਨੂੰ ਕਿਹਨੇ ਪੁੱਛਣਾ। ਤਾਂ ਉਹ ਕਲੋਨੀ ਅਲੱਗ ਕਰਾਈ, ਪਿੰਡ ਅਲੱਗ ਕਰਾਇਆ। ਐਸੇ ਤਰ੍ਹਾਂ ਬਲੌਂਗੀ ਦੀ ਗੱਲ ਕਰ ਲਈਏ, ਪੰਜ ਕਲੋਨੀਆਂ ਬਲੌਂਗੀ 'ਚ ਬੈਠੀਆਂ, ਦੋ ਕਲੋਨੀਆਂ 'ਚ ਜਿਹੜੀ ਪ੍ਰਵਾਸੀ ਚਲਾ ਰਹੇ ਨੇ, ਪ੍ਰਵਾਸੀਆਂ ਦੀ ਪੰਚਾਇਤ ਹੈ। ਜਦੋਂ ਪ੍ਰਵਾਸੀਆਂ ਦੀ ਪੰਚਾਇਤ ਹੈ, ਦੱਸੋ ਹੋਰ ਕਰਨਗੇ, ਫੈਸਲਾ ਕੌਣ ਲਊਗਾ ਉੱਥੇ? ਇਹ ਜਿਹੜਾ ਕੰਮਕਾਰ ਹੈ, ਇਹ ਜਿਹੜਾ ਹਰਿਆਣੇ ਵਾਂਗੂ, ਹਿਮਾਚਲ ਵਾਂਗੂ ਇਹਨਾਂ ਦੇ ਆਧਾਰ ਕਾਰਡ, ਪੈਨ ਕਾਰਡ ਜਾਂ ਇਹਨਾਂ ਨੂੰ ਪ੍ਰਾਪਰਟੀ ਲੈਣ ਦਾ ਕੋਈ ਅਧਿਕਾਰ ਨਾ ਹੋਏ। ਸਿਰਫ ਦਾ ਸਿਰਫ ਜੇ ਆਣ ਜਾਣ, ਲੇਬਰ ਕਰਨ, ਜਿਵੇਂ ਆਪਣੇ ਸਾਡੇ ਪੰਜਾਬੀ ਲੇਬਰ ਕਰਨ, ਆਪਣੇ ਘਰ ਨੂੰ ਚਲੇ ਜਾਣ, ਤਾਂ ਕਿ ਬਹੁਤਾ ਇਹਨਾਂ ਦਾ ਕੰਮਕਾਰ ਜਦ ਇੱਥੇ ਉਹਨਾਂ ਨੂੰ ਆਟਾ ਦਾਲ ਵੀ ਮਿਲ ਰਹੀ ਹੈ, ਰਾਸ਼ਨ ਕਾਰਡ ਵੀ ਮਿਲ ਰਹੇ ਹੈ, ਪਲਾਟ ਵੀ ਮਿਲ ਰਹੇ ਹੈ, ਮਕਾਨ ਵੀ ਮਿਲ ਰਹੇ ਹੈ, ਉਹਨਾਂ ਨੂੰ ਸਾਰੀਆਂ ਸੁੱਖ ਸਹੂਲਤਾਂ ਮਿਲ ਰਹੀਆਂ, ਇਹ ਸਹੂਲਤਾਂ ਬੰਦ ਹੋਣੀਆਂ ਚਾਹੀਦੀਆਂ ਨੇ।
ਤੁਹਾਡਾ ਕੀ ਕਹਿਣਾ ਜੀ ਇਸ ਬਾਰੇ, ਜਿਸ ਤਰ੍ਹਾਂ ਹੁਣ 5 ਸਾਲ ਦੇ ਬੱਚੇ ਨਾਲ ਜੋ ਵੀ ਹੋਇਆ?
ਮੈਂ ਮਾਸਟਰ ਬਨਵਾਰੀ ਲਾਲ, ਜ਼ਿਲ੍ਹਾ ਗੁਰਦਾਸਪੁਰ ਤੋਂ ਹਾਂ। ਮੇਰਾ ਪਿੰਡ ਫਤਿਹਗੜ੍ਹ ਚੂੜੀਆਂ। ਜਦੋਂ ਅੱਜ ਤੋਂ 5 ਸਾਲ ਪਹਿਲਾਂ ਇੱਥੇ ਲੋਕਾਂ ਦੇ, ਪ੍ਰਵਾਸੀ ਮਜ਼ਦੂਰਾਂ ਦੇ ਆਧਾਰ ਕਾਰਡ ਬਣਨੇ ਸ਼ੁਰੂ ਹੋ ਗਏ ਔਰ ਬਣਾਏ ਜਿਹੜੇ ਨੇ ਉਹ ਸਿਆਸੀ ਲੋਕਾਂ ਨੇ ਆ। ਜੇਕਰ ਸਿਆਸੀ ਲੋਕਾਂ ਦੀ ਇਹਨਾਂ ਨੂੰ ਸ਼ਹਿ ਨਾ ਹੋਵੇ ਤਾਂ ਨਾ ਕਿਸੇ ਦਾ ਆਧਾਰ ਕਾਰਡ ਬਣ ਸਕਦਾ, ਨਾ ਕਿਸੇ ਦਾ ਵੋਟ ਹੀ ਬਣ ਸਕਦਾ। ਮੈਂ ਪੰਜਾਬ ਸਰਕਾਰ ਨੂੰ ਇਹ ਅਪੀਲ ਕਰਦਾ ਕਿ ਜਿਹੜੀਆਂ ਨੌਕਰੀਆਂ ਨੇ ਇਹ ਪੰਜਾਬੀਆਂ ਨੂੰ ਦਿੱਤੀਆਂ ਜਾਣ ਔਰ ਇਹਨਾਂ ਲੋਕਾਂ ਨੂੰ, ਜਿਹੜੇ ਕ੍ਰਾਈਮ ਪੇਸ਼ਾ ਆਦਮੀ ਨੇ, ਇਹਨਾਂ ਨੂੰ ਇਸ ਦੇਸ਼ ਦੇ ਵਿੱਚੋਂ, ਇਸ ਸੂਬੇ ਵਿੱਚੋਂ ਬਾਹਰ ਕੱਢਿਆ ਜਾਵੇ ਤਾਂ ਕਿ ਕ੍ਰਾਈਮ ਜਿਹੜਾ ਘਟ ਸਕੇ। ਇਹ ਜਿਹੜਾ ਕ੍ਰਾਈਮ ਹੈ ਦਿਨੋਂ ਦਿਨ ਵੱਧਦਾ ਜਾਂਦਾ, ਕਿਉਂਕਿ ਕਿਸੇ ਵੀ ਪ੍ਰਵਾਸੀ ਨੂੰ ਉਨੀ ਸਜ਼ਾ ਨਹੀਂ ਮਿਲਦੀ ਜਿੰਨੀ ਮਿਲਣੀ ਚਾਹੀਦੀ ਆ ਔਰ ਫਾਸਟ ਟਰੈਕ ਜਿਹੜੀਆਂ ਕੋਰਟਾਂ ਨੇ ਉਹ ਬਣਨੀਆਂ ਚਾਹੀਦੀਆਂ ਤਾਂ ਕਿ ਇਹੋ ਜਿਹੇ ਕ੍ਰਾਈਮ ਪੇਸ਼ ਲੋਕ, ਜੁਰਾਇਮ ਪੇਸ਼ਾ ਲੋਕ, ਜਿਨ੍ਹਾਂ ਦਾ ਪਿਛੋਕੜ ਹੀ ਬਹੁਤ ਮਾੜਾ ਔਰ ਪਿੱਛੋਂ ਵੀ ਇਹੋ ਜਿਹੇ ਜੁਰਮ ਕਰਕੇ ਆਏ ਨੇ, ਉਹਨਾਂ ਨੂੰ ਇੱਥੋਂ ਭਜਾਉਣਾ ਚਾਹੀਦਾ। ਜੈ ਭੀਮ, ਜੈ ਭਾਰਤ।
ਸੋ ਧੰਨਵਾਦ ਜੀ। ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਰੋਸ਼ ਵੀ ਹੈਗਾ। ਅੱਜ ਪੂਰੇ ਪੰਜਾਬ ਦੇ ਲੋਕ, ਕਈ ਸੰਸਥਾਵਾਂ ਸੜਕਾਂ ਤੇ ਉਤਰੀਆਂ ਹੋਈਆਂ ਨੇ ਕਿ ਉਸ ਜਿਹੜਾ ਪ੍ਰਵਾਸੀ ਬੰਦਾ ਹੈ, ਉਸ ਨੂੰ ਕਹਿੰਦੇ ਨੇ ਸਜ਼ਾ ਫਾਂਸੀ ਦੀ ਹੋਣੀ ਚਾਹੀਦੀ ਹੈ। ਸੋ ਬਲਵਿੰਦਰ ਸਿੰਘ ਕੁੰਬੜਾ ਜੀ ਦੇ ਨਾਲ ਆਪਾਂ ਗੱਲਬਾਤ ਕੀਤੀ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਆਪ ਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Freedom TV ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਥੂਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।